ਇਹਨੂੰ ਛੱਡ ਕੇ ਨਾ ਇਹਦੇ ਵੀ ਨਹੀਂ ਹੋਣਾ ਪਊਗਾ। ਦੋਸਤੋ, ਜੇਕਰ ਤੁਸੀਂ ਜ਼ਹਿਰਾਂ ਖਾ ਰਹੇ ਹੋ ਤਾਂ ਤੁਹਾਨੂੰ ਨਾਲ ਆਹ ਚੀਜ਼ਾਂ ਵੀ ਖਾਣੀਆਂ ਪੈਣਗੀਆਂ। ਆਹ ਨਹੀਂ ਖਾ ਸਕਦੇ ਤੁਸੀਂ। ਇਹ ਕੀ ਹੈ, ਇਹ ਵੀ ਮੈਂ ਤੁਹਾਨੂੰ ਦੱਸਦਾ ਵੀ ਇਹ ਕੀ ਆ, ਠੀਕ ਹੈ। ਇਹ ਵੀ ਤੁਹਾਨੂੰ ਮੈਂ ਦੱਸ ਦੂੰਗਾ ਵੀ ਇਹ ਹੈ ਕੀ ਤੇ ਆਹ ਕੀ ਚੀਜ਼ ਹੈ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਅੱਜ ਕੱਲ੍ਹ ਆਪਾਂ ਹਰ ਇੱਕ ਬੰਦਾ ਨਾ ਚਾਹੁੰਦੇ ਹੋਏ ਵੀ ਸਾਰਾ ਦਿਨ ਜ਼ਹਿਰ ਖਾਈ ਜਾਂਦੇ ਹਾਂ ਬਈ। ਜਿਹਨੂੰ ਤੁਸੀਂ ਦੁੱਧ ਕਹਿੰਦੇ ਹੋ, ਉਹ 'ਚ ਟੀਕਾ ਲਾ ਕੇ ਮੱਝ ਦੇ ਦੁੱਧ ਚੋਇਆ ਜਾਂਦਾ, ਉਹ ਵੀ ਜ਼ਹਿਰ ਆ। ਪਸ਼ੂ ਪੱਠੇ ਖਾਂਦੇ ਆ, ਉਹ ਫਿਰ ਦੁੱਧ ਨਿਕਲਦਾ ਤਾਂ ਜ਼ਹਿਰ ਆ। ਕਣਕ, ਝੋਨਾ, ਇਹ ਸਾਰੀਆਂ ਚੀਜ਼ਾਂ ਫਸਲਾਂ 'ਤੇ ਸਪਰੇਅ ਅੰਨ੍ਹੇਵਾਹ ਹੁੰਦੀ ਆ, ਉਹ ਤਾਂ ਜ਼ਹਿਰ ਆ। ਹਰ ਚੀਜ਼ ਦੇ ਵਿੱਚ ਜ਼ਹਿਰ ਹੀ ਜ਼ਹਿਰ ਆ। ਆਪਾਂ ਖਾਂਦੇ ਤਾਂ ਜ਼ਹਿਰ ਆ, ਪੀਂਦੇ। ਹੁਣ ਦੇਖ ਲਓ, ਆਹ ਨਦੀਆਂ ਨਾਲਿਆਂ 'ਚ ਤਾਂ ਕਾਲੇ ਹੋਏ ਪਏ ਆ ਪਾਣੀ। ਆਹ ਫੈਕਟਰੀਆਂ ਦਾ ਗੰਦਾ ਪਾਣੀ ਹੈ ਨਾ ਫਿਰਦਾ ਇਹਨਾਂ 'ਚ, ਉਹ ਪਾਣੀ ਤਾਂ ਜ਼ਹਿਰ ਆ। ਹਵਾ 'ਚ ਕਾਰਾਂ ਮੋਟਰਸਾਈਕਲਾਂ ਦਾ ਧੂੰਆਂ ਵਾੜਿਆ ਪਿਆ, ਉਹ ਤਾਂ ਜ਼ਹਿਰ ਆ। ਹਰ ਚੀਜ਼ ਹੀ ਜ਼ਹਿਰ ਆ। ਮਿੱਟੀ ਤਾਂ ਨਸ਼ੇੜੀ ਹੋਈ ਪਈ ਆ। ਹੁਣ ਜੇ ਇਹ 'ਚ ਜ਼ਹਿਰ ਨਹੀਂ ਪਾਉਂਦੇ, ਰੇਹਾਂ ਸਪਰੇਆਂ ਨਹੀਂ ਪਾਉਂਦੇ ਤੇ ਫਸਲ ਨਹੀਂ ਦਿੰਦੀ। ਇਹ ਵੀ ਨਸ਼ੇ ਤੇ ਲੱਗੀ ਪਈ ਹੈ ਮਿੱਟੀ ਵੀ। ਤੇ ਆਪਣਾ ਤਾਂ ਕਣ ਕਣ ਜ਼ਹਿਰੀਲਾ ਹੋਇਆ ਪਿਆ। ਤੇ ਉਹ ਜ਼ਹਿਰਾਂ ਨੂੰ ਖਤਮ ਕਰਨ ਵਾਸਤੇ ਜਿੰਨੀਆਂ ਕੌੜੀਆਂ ਚੀਜ਼ਾਂ, ਜਿਵੇਂ ਕਿ ਆਹ ਮਿਰਚਾਂ, ਆਹ ਲਾਲ ਰੰਗ ਦੀਆਂ ਮਿਰਚਾਂ, ਨੇੜੇ ਹੋ ਕੇ ਦੇਖ ਲਓ, ਇਹ ਲਾਲ ਰੰਗ ਦੀਆਂ ਮਿਰਚਾਂ, ਇਹਨਾਂ ਨੂੰ ਆਪ ਪਿਹਾ ਲਿਆ ਕਰੋ ਜਾ ਕੇ ਚੱਕੀ ਤੇ, ਜਾਂ ਘਰੇ ਮਿਕਸੀ 'ਚ ਪੀਹ ਲਿਆ ਕਰੋ ਦੋਸਤੋ, ਇਹ ਖਾਇਆ ਕਰੋ। ਆਹ ਜਿਹੜਾ ਮਿਰਚਾਂ ਦਾ ਪਾਊਡਰ ਤੁਹਾਨੂੰ ਪੈਕਟਾਂ 'ਚ ਬੰਦ ਕਰਕੇ ਦੇ ਦਿੰਦੇ ਆ ਨਾ, ਇਹ ਨਾ ਖਾਇਆ ਕਰੋ। ਅੱਧਾ ਤਾਂ ਇਹ 'ਚ ਰੰਗ ਆ। ਹੁਣ ਤੁਸੀਂ ਆਪ ਪਿਹਾ ਲਿਓ। ਆਹ ਤਾਂ ਤੁਹਾਨੂੰ ਦੀਂਹਦੀ ਆ ਨਾ ਵੀ ਤੁਸੀਂ ਆਪ ਹੈ ਨਾ ਬੀਜੀਆਂ ਹੁੰਦੀਆਂ ਵੀ ਇਹ ਮਿਰਚਾਂ, ਤੇ ਆਹ ਤੁਸੀਂ ਆਪ ਪਿਹਾ ਲਿਓ, ਇਹਦਾ ਰੰਗ ਦੇਖ ਲਿਓ ਕਿਹੋ ਜਿਹਾ ਹੋਊਗਾ। ਤੇ ਆਹ ਤੁਸੀਂ ਦੇਖ ਲਓ, ਲਾਲ ਲਾਲ ਪਈ ਹੈ ਨਾ, ਇਹਨੂੰ ਕਹਿਣਗੇ ਲਾਲ ਮਿਰਚ ਆ। ਦੱਸੋ ਇਹ ਲਾਲ ਰੰਗ ਆਇਆ ਕਿੱਥੋਂ? ਕੈਮੀਕਲ ਆ ਵੀਰੇ ਸਾਰਾ ਇਹ। ਇੱਕ ਤਾਂ ਆਪਾਂ ਊਂ ਜ਼ਹਿਰ ਖਾਈ ਜਾਂਦੇ ਹਾਂ, ਉੱਤੋਂ ਇਹਦੇ ਵਾਲਾ ਲਾਲ ਰੰਗ ਖਾ ਕੇ ਆਪਾਂ ਬਚਾਂਗੇ ਕਿਵੇਂ? ਹੈਂ, ਫੇਰ ਕਹਿ ਦਿੰਦੇ ਆ ਵੀ ਭਾਈ ਸੰਤਾਨ ਨਹੀਂ ਪੈਦਾ ਹੁੰਦੀ, ਹੈ ਨਾ, ਬਹੁਤ ਗੱਲਾਂ ਕਹਿ ਦਿੰਦੇ ਆ ਲੋਕ, ਡਾਕਟਰ ਡਰਾਈ ਜਾਂਦੇ ਆ। ਸੁਬਾਹ ਤੋਂ ਲੈ ਕੇ ਆਪਾਂ ਉਹ ਆਪਣੇ BP ਘਟਣ ਵਧਣ ਲੱਗ ਪੈਂਦੇ ਆ। ਮਿਰਚਾਂ ਦੇ ਬੀਜ ਆ ਨਾ ਜਿਹੜੇ ਦੋਸਤੋ, ਇਹ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਵੀ ਖਤਮ ਕਰ ਸਕਦੇ ਆ। ਆਹ ਨਿੰਮ ਆ, ਮੈਂ ਕਹਿੰਦਾ ਵੀ ਆਹ ਜਿਹੜੇ ਨਿੰਮ ਦੇ ਪੱਤੇ ਖਾ ਲਓ ਤੁਸੀਂ ਤੇ ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਣੀ। ਆਹ ਬੁਖਾਰ ਬਖੂਰ ਤੋਂ ਪਹਿਲਾਂ ਕੌਣ ਦਵਾਈਆਂ ਦਵਾਉਂਦਾ ਸੀ? ਨਿੰਮ ਦੇ ਪੱਤੇ ਹੀ ਖਾਂਦੇ ਸੀ ਬਜ਼ੁਰਗ, ਘਰੋਂ ਪੁੱਛ ਲਓ ਆਪਦੇ, ਹੈਂ ਦੋਸਤੋ। ਤੇ ਜਿਹੜਾ ਆਹ ਆਪਾਂ ਹੁਣ ਜੇ ਮੰਨ ਲਓ ਤੁਸੀਂ ਜ਼ਹਿਰਾਂ ਨਾਲ ਹੁਣ ਰੋਟੀ ਸਬਜ਼ੀ ਤਾਂ ਹਰੇਕ ਬੰਦਾ ਖਾਂਦਾ ਹੀ ਆ, ਤੇ ਫਿਰ ਬਾਈ ਤੁਹਾਨੂੰ ਇਹਨੂੰ ਛੱਡ ਕੇ ਨਾ ਇਹਦੇ ਵੀ ਨਹੀਂ ਹੋਣਾ ਪਊਗਾ। ਮਿਕਸੀਆਂ ਤੁਹਾਡੇ ਘਰੋਂ ਘਰ ਪਈਆਂ, ਕੀ ਤੁਸੀਂ ਆਹ ਘਰੇ ਨਹੀਂ ਪੀਹ ਸਕਦੇ? ਹੈਂ, ਜੇ ਨਹੀਂ ਤੁਹਾਡੇ ਘਰੇ ਹੈਗੀ, ਆਂਢੋ ਗੁਆਂਢੋਂ ਮੰਗ ਲਓ। ਉਹ ਤਾਂ ਤੁਸੀਂ ਕਹਿ ਦਿੰਦੇ ਵੀ ਸਾਡਾ ਭਾਈਚਾਰਾ, ਭਾਈਚਾਰਾ, ਆਂਢੀ ਗੁਆਂਢੀ ਸਾਡੇ ਆਪਦੇ ਆ, ਉਹਨਾਂ ਤੋਂ ਮਿਕਸੀ ਉਧਾਰੀ ਲੈ ਕੇ 10 ਮਿੰਟ ਤੇ ਪੀਹ ਲਿਆ ਕਰੋ, ਹੈਂ। ਤੇ ਨਹੀਂ ਤਾਂ ਕਿਹੜਾ ਕੋਈ ਮਹਿੰਗੀ ਜਿਹੀ ਚੀਜ਼ ਆ ਇਹ, ਹੈਂ। ਤੇ ਇਹਦੇ ਨਾਲ ਦੇਖੋ ਵੀ ਤੁਹਾਡੇ ਕੀ ਆ, ਜਿੰਨਾ ਕੁਛ ਤੁਹਾਡੇ ਅੰਦਰ ਗੰਦ ਮੰਦ ਇਕੱਠਾ ਹੋਇਆ ਵਾ, ਜ਼ਹਿਰਾਂ ਇਕੱਠੀਆਂ ਹੋ ਰਹੀਆਂ, ਸਾਰੀਆਂ ਅੰਦਰੋਂ ਅੰਦਰ ਹੀ ਖਤਮ ਕਰ ਦੂ ਮਿਰਚ। ਤੇ ਜਿਹੜੇ ਬੰਦੇ ਨਹੀਂ ਮਿਰਚ ਖਾਂਦੇ ਤੇ ਉਹ ਬਈ ਬਿਮਾਰੀਆਂ ਦਾ ਘਰ ਹੀ ਹੁੰਦੇ ਆ। ਤੇ ਹੁਣ ਦੇਖੋ ਵੀ ਆਹ ਮਿਰਚ ਦੇ ਵਿੱਚ ਤਾਂ ਆਪ ਹੀ ਕੈਮੀਕਲ ਵਾਲਾ ਰੰਗ ਆ, ਇਹ ਬਚ ਕੇ ਖਾ ਕੇ ਤੁਸੀਂ ਜਿਉਂਦੇ ਵੱਧ ਲੰਬਾ ਸਮਾਂ ਜਿਉਂਦੇ ਰਹੋਗੇ ਕਿ ਆਹ ਖਾ ਕੇ? ਮੈਨੂੰ ਤੁਸੀਂ ਜਿਹੜੇ ਬਾਹਲੇ ਵਿਦਵਾਨੀ ਬਣਦੇ ਨਾ, ਬਾਹਲਾ ਕਹਿੰਦੇ ਵੀ ਅਸੀਂ ਫੇਸਬੁੱਕੀ ਵਿਦਵਾਨ ਆ, ਉਹ ਮੇਰੇ ਨਾਲ ਦੋ ਚਾਰ ਮਿਲਾਓ। ਮੈਂ ਉਹਨਾਂ ਨੂੰ ਪੁੱਛਾਂ ਵੀ ਊਂ ਤਾਂ ਤੁਸੀਂ ਕਹਿੰਦੇ ਵੀ ਆਏਂ ਆਏਂ ਆਏਂ, ਹੁਣ ਜਦੋਂ ਕੋਈ ਆਹ ਚੱਜ ਦੀ ਗੱਲ ਅਸੀਂ ਦੱਸੀ ਹੈ ਲੋਕਾਂ ਨੂੰ, ਇਸ 'ਚ ਵੀ ਬੋਲੋ ਆਖੇ ਬਈ ਵੀ ਆਹ ਸੇਖੋਂ ਕਹਿਣੇ ਤਾਂ ਬਈ ਆਹ ਸਿਰਾ ਕਰਾਤਾ, ਵੀ ਆਹ ਚੱਜ ਦੀ ਗੱਲ ਕੀਤੀ ਆ। ਹੁਣ ਨਹੀਂ ਆਹ ਵੀਡੀਓ ਉਹਨਾਂ ਨੂੰ ਦਿਸਣੀ। ਐਡੇ ਕਮੀਨੇ ਲੋਕ ਆ। ਜਦੋਂ ਅਸੀਂ ਵੀ ਮਤਲਬ ਕੋਈ ਘੈਂਟ ਵੀਡੀਓ ਪਾ ਦਾਂਗੇ ਹੈ ਨਾ ਹੋਰ ਕੋਈ, ਤੇ ਉਦੋਂ ਕਹਿਣਗੇ ਵੀ ਆਹ ਬਈ ਆਹ ਨੁਕਸ ਕੱਢਣ ਮਿੰਟ 'ਚ ਆ ਜਾਂਦੇ ਆ। ਤੇ ਮੈਂ ਕਹਿੰਦਾ ਵੀ ਜੇ ਉਹ ਨੁਕਸ ਮੇਰੇ ਮੂਹਰੇ ਬੋਲ ਕੇ ਕੱਢਣ ਹੈ ਨਾ, ਮੈਂ ਕਿਤੇ ਟੇਬਲ 'ਤੇ ਬੈਠ ਕੇ, ਤੇ ਉੱਥੇ ਮੈਂ ਉਹਨਾਂ ਨੂੰ ਜਵਾਬ ਵੀ ਦੇ ਦਾਂ ਤੇ ਉਹਨਾਂ ਨੂੰ ਝੂਠਾ ਵੀ ਸਾਬਤ ਕਰ ਦਿਆਂ ਸਬੂਤਾਂ ਦੇ ਆਧਾਰ 'ਤੇ ਗੱਲ ਕਰਕੇ, ਹੈ ਨਾ। ਜਾਂ ਉਹਨਾਂ ਨੂੰ ਆਪ ਨੂੰ ਤਾਂ ਅਕਲ ਨਹੀਂ ਹੁੰਦੀ, ਉਹੀ ਆਪਦੀ ਛੁੰਦਰ ਛੱਡ ਦਿੰਦੇ ਆ ਤੇ ਦੇਖਣ ਵਾਲਿਆਂ ਨੂੰ ਐਂ ਲੱਗਦਾ ਵੀ ਆਹ ਜਿਹਨੇ ਕਮੈਂਟਾਂ 'ਤੇ ਛੁੰਦਰ ਛੱਡੀ ਆ, ਇਹੀ ਬਾਹਲਾ ਸਿਆਣਾ। ਪਰ ਉਹ ਸਿਆਣੇ ਸੁਣੇ ਨਹੀਂ ਹੁੰਦੇ, ਉਹਨਾਂ ਨੂੰ ਤਾਂ ਅਕਲ ਹੀ ਹੈ ਨਹੀਂ ਕੋਈ। ਤੇ ਜਿਹੜੇ ਨੂੰ ਬਾਹਲੀ ਅਕਲ ਆ, ਉਹ ਕਮੈਂਟ ਕਰਨ ਤੇ ਨਾਲ ਇੱਕ ਸਬੂਤ ਵੀ ਦਿਆ ਕਰਨ ਵੀ ਜਿਹੜੀ ਅਸੀਂ ਆਹ ਕਮੈਂਟ 'ਚ ਆਹ ਛੁੰਦਰ ਛੱਡੀ ਆ ਤੇ ਇਹਦਾ ਇਸ ਤਰਕ ਦੇ ਆਧਾਰ ਤੇ ਛੁੰਦਰ ਛੱਡੀ ਆ ਦੋਸਤੋ। ਤੇ
ਇਹ ਮਿਰਚ ਦੇ ਜਿਹੜੇ ਬੀ ਆ ਨਾ, ਕਹਿੰਦੇ ਇਹਨਾਂ ਤੋਂ ਕੈਂਸਰ ਵਰਗੀ ਬਿਮਾਰੀ ਨੂੰ ਰੋਕਣ ਲਈ ਕੈਪਸੂਲ ਆ ਜਿਹੜੇ ਤਿਆਰ ਹੋ ਰਹੇ ਆ। ਜੇ ਹੋਰ ਕੁਝ ਨਹੀਂ ਸ਼ੁੱਧ ਖਾਧਾ ਜਾਂਦਾ ਤਾਂ ਮਿਰਚਾਂ ਤਾਂ ਘੱਟੋ ਘੱਟ ਸ਼ੁੱਧ ਆ ਜਿਹੜਾ ਖਾ ਲਿਆ ਕਰੋ। ਬਸ ਆਪਾਂ ਨੂੰ ਨਾ ਥੋੜ੍ਹਾ ਜਿਹਾ ਸੌਖਾ ਹੋ ਗਿਆ ਵੀ ਚਲੋ ਇਹ ਚਮਚਾ ਭਰਿਆ ਤੇ ਪਾ ਲਿਆ, ਹੈ ਨਾ। ਬੁੜੀਆਂ ਨੂੰ ਵੀ ਐਂ ਹੋ ਜਾਂਦਾ ਵੀ ਰਗੜਨੀਆਂ ਨਹੀਂ ਪੈਂਦੀਆਂ, ਕੁੱਟਣੀਆਂ ਨਹੀਂ ਪੈਂਦੀਆਂ। ਚਲੋ ਅੱਜ ਕੱਲ੍ਹ ਤਾਂ ਕੂੰਡੇ 'ਚ ਵੀ ਨਹੀਂ ਹੈ ਨਾ ਤੁਸੀਂ ਕੁੱਟਣਾ, ਤੁਸੀਂ ਮਿਕਸੀ ਲੈਣੀ ਹੈ ਤੇ ਉਹਦੇ ਵਿੱਚ ਜਿਹੜੀਆਂ ਗ੍ਰਾਈਂਡ ਕਰ ਲਿਆ ਕਰੋ, ਘਰ ਦੀਆਂ ਕਿਸੇ ਤੋਂ ਲੈ ਲਿਆ ਕਰੋ। ਤੇ ਮਿਰਚ ਆ ਜਿਹੜੀ ਜ਼ਹਿਰਾਂ ਜਿਵੇਂ ਹੁਣ ਆਪਾਂ ਖਾ ਰਹੇ ਹਾਂ ਤਾਂ ਮਿਰਚ ਆ ਜਿਹੜੀ ਬਹੁਤ ਜ਼ਰੂਰੀ ਆ। ਨਿੰਮ ਵੀ ਖਾ ਲਿਆ ਕਰੋ, ਬੇਸ਼ੱਕ ਤੁਸੀਂ ਪੱਤੇ ਕੱਚੇ ਤੋੜ ਕੇ ਖਾ ਲਏ, ਬੇਸ਼ੱਕ ਤੁਸੀਂ ਜਿਵੇਂ ਵੀ ਕਾੜ੍ਹਾ ਬਣਾ ਕੇ ਪੀ ਸਕਦੇ ਆ, ਤੇ ਇਹ ਵੀ ਬਹੁਤ ਜ਼ਰੂਰੀ ਆ, ਕਿਉਂਕਿ ਸਾਰਾ ਕੁਝ ਖਾਣ ਪੀਣ ਆ ਹੈ ਨਾ, ਉਹ ਵੀ ਆਪਣਾ ਅੱਜ ਕੱਲ੍ਹ ਜ਼ਹਿਰ ਹੀ ਹੋ ਗਿਆ। ਤਾਂ ਇਹ ਚੀਜ਼ਾਂ ਜ਼ਰੂਰੀ ਆ। ਜਿਨ੍ਹਾਂ ਨੂੰ ਇਹ ਗੱਲ 'ਚ ਦਮ ਲੱਗਿਆ, ਸਾਰਿਆਂ ਨੂੰ ਕਮੈਂਟ ਜ਼ਰੂਰ ਕਰਨਾ ਤੇ ਸਾਬਤ ਮਿਰਚਾਂ ਜਿਹੜੀਆਂ ਉਹ ਜ਼ਰੂਰ ਘਰੇ ਸ਼ੁਰੂ ਕਰਨੀਆਂ ਵਰਤਣੀਆਂ।
ਮੇਰਾ ਨਾਮ ਆ ਜੀ ਹਰਵਿੰਦਰ ਸਿੰਘ ਸੇਖੋਂ। ਜੇ ਕੋਈ ਬਾਹਲਾ ਸਿਆਣਾ ਬਣਦਾ ਤਾਂ ਮੇਰੇ ਨਾਲ ਬਿਠਾਓ, ਆਪਾਂ ਟੇਬਲ ਤੇ ਟਾਕ ਕਰ ਲੈਂਦੇ ਆ। ਤੇ ਨਹੀਂ ਜੇ ਕਿਸੇ ਨੇ ਕਮੈਂਟਾਂ 'ਚ ਸਾਡੀ ਗੱਲ 'ਚ ਕੋਈ ਨੁਕਸ ਕੱਢਣਾ ਤੇ ਨਾਲ ਉਹਨੂੰ ਦੱਸਣਾ ਪਊਗਾ ਵੀ ਇਹ ਐਸ ਗੱਲੋਂ ਨੁਕਸ ਕੱਢ ਰਿਹਾ, ਉਹ ਹੀ ਨਾ ਛੁੰਦਰ ਛੱਡੇ ਕੋਈ ਹੈ। ਤੇ ਨਹੀਂ ਤਾਂ ਬਾਕੀ ਜਿਹਨੇ ਛੱਡਣੀ ਆ ਤੇ ਸਾਡੀ ਸਿਹਤ ਤੇ ਕੋਈ ਅਸਰ ਨਹੀਂ। ਅਸੀਂ ਤਾਂ ਬਈ ਲੋਕਾਂ ਦੀ ਭਲਾਈ ਲਈ ਗੱਲਾਂ ਦੱਸਦੇ ਹਾਂ ਤੇ ਦੱਸਦੇ ਹੀ ਰਵਾਂਗੇ।